ਹੁਸ਼ਿਆਰਪੁਰ ਇਲਾਕੇ ਨੂੰ ਬਿਲੌਂਗ ਕਰਦਾ। ਹਨੀ ਪੰਡਤ ਦਾ ਯਾਰ ਨਹੀਂ ਜੱਫਾ ਲਾ ਸਕਿਆ। ਅਗਲੀ ਕਬੱਡੀ ਰਮਜ਼ਾਨ ਅਲੀ, ਤਿੰਨ ਭਰਾ ਕਬੱਡੀ ਖੇਡਦੇ ਆ, ਰਮਜ਼ਾਨ ਅਲੀ, ਫਰਮਾਨ ਅਲੀ ਤੇ ਸ਼ੌਕਤ ਅਲੀ, ਤਿੰਨ ਭਰਾ ਕਬੱਡੀ ਖੇਡਦੇ ਆ। ਰਾਣਿਆ, ਕਹਿ ਛੋਟੇ ਚੱਕੀ ਨੂੰ, ਚੱਕੀ ਲਾ ਜੱਫਾ, ਸਾਹਮਣੇ ਰਮਜ਼ਾਨ ਅਲੀ।
ਇਹ ਰਮਜ਼ਾਨ ਅਲੀ ਹੈ, ਸੁਰਮੂਦੀਨ ਦਾ ਪੁੱਤਰ, ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਵਾ। ਇਹ ਛੋਟਾ ਚੱਕੀ ਅੱਜ ਕਹਿੰਦੇ ਵੀ ਐਨ ਬੱਲੇ ਬੱਲੇ ਕਰਾਉਂਦਾ ਹੈ, ਜੱਫੇ ਲਾਉਂਦਾ ਖੇਡ ਮੈਦਾਨ ਦੇ ਵਿੱਚ। ਤੇ ਅਗਲੀ ਕਬੱਡੀ ਪਾਉਣ ਦੇ ਵਾਸਤੇ ਗੱਭਰੂ ਫੇਰ ਤਿਆਰੀ ਦੇ ਵਿੱਚ ਹੈ। ਅੱਜ ਅਮਰੀਕਾ ਵਾਲੇ ਭਰਾਵਾਂ ਦਾ ਵੱਡਾ ਮੇਲਾ ਚੱਲਦਾ ਹੋਇਆ ਹੈ ਤੇ ਗੁਆਂਢੀ ਪਿੰਡ ਭਟੂਰਾ ਲੁਬਾਣਾ ਮੇਰੇ ਮਿੱਤਰੋ, ਮਾਤਾ ਹਰਭਜਨ ਕੌਰ ਨੂੰ ਮਾਣ ਹੈ ਆਪਣੇ ਪੁੱਤਰ ਬੱਲੂ ਜੀ ਅਮਰੀਕਾ ਵਾਲਿਆਂ ਤੇ, ਸਾਬੀ ਜੀ ਅਮਰੀਕਾ ਵਾਲਿਆਂ ਦੇ। ਵੱਡੇ ਕਾਰੋਬਾਰ ਨੇ, ਵੱਡਾ ਨਾਮ ਹੈ ਇਸ ਇਲਾਕੇ ਦੇ ਵਿੱਚ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰਨੀ ਹਰਭਜਨ ਕੌਰ ਦੇ ਪੁੱਤਰ ਬੱਲੂ ਜੀ ਤੇ ਸਾਬੀ ਜੀ ਅਮਰੀਕਾ ਦੇ ਵਿੱਚ ਨੇ ਤੇ ਕਹਿੰਦੇ ਗਰੀਬ ਦੀ ਬਾਂਹ ਫੜਨ ਵਾਲੇ ਭਰਾ ਨੇ ਸਾਡੇ, ਮਾਲਕ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ। ਗੁਆਂਢੀ ਪਿੰਡ ਅੱਜ
ਕਬੱਡੀ ਪਾਉਣ ਦੇ ਲਈ ਕਿ ਰੀਅਲ ਹੈ ਟੱਕਰ ਤੋਂ ਕੋਈ ਫੇਕ, ਜਦੋਂ ਵੱਜਦੀ ਟਿਕਾਣੇ ਯਾਰੋ ਕੰਨਾਂ ਵਿੱਚੋਂ ਨਿਕਲਦਾ ਏ ਸੇਕ, ਜਦੋਂ ਵੱਜਦੀ ਟਿਕਾਣੇ ਯਾਰੋ ਕੰਨਾਂ ਵਿੱਚੋਂ ਨਿਕਲਦਾ ਏ ਸੇਕ। ਹਾਂਜੀ। ਆਹ ਏ ਪਤੜਾਂ ਵਾਲਾ ਮੈਂ ਤਗੜਾ ਨੰਬਰ ਜੋੜਦਾ। ਹਾਂਜੀ, ਅਗਲਾ।
ਇੱਧਰ ਸਾਡੇ ਬੂਟਾ ਭਾਜੀ, ਕਾਕਾ ਭਾਜੀ, ਮਿੰਟੂ ਭਾਜੀ ਵੱਲੋਂ, ਕਲੱਬ ਵੱਲੋਂ ਮਾਨ ਸਨਮਾਨ ਸਾਡੇ SHO ਸਾਹਿਬ ਦਾ। ਨਾਲ ਹੀ ਗੁਰਪ੍ਰੀਤ ਭਾਜੀ, ਆਓ ਜੀ। ਗੁਰਪ੍ਰੀਤ ਭਾਜੀ ਕਿੱਥੇ ਆ ਜੀ? ਹਾਂ, ਗੁਰਪ੍ਰੀਤ ਭਾਜੀ ਦਾ ਪਹਿਲਾਂ ਕਰ ਦੇਣਾ ਵੀ ਬਈ ਗੁਰਪ੍ਰੀਤ ਭਰਾ ਸਾਡਾ। ਆਓ ਜੀ ਪ੍ਰਧਾਨ ਸਾਹਿਬ, ਆਓ ਜੀ ਕੈਪਟਨ ਸਾਹਿਬ, ਆਜੋ ਮੋਹਰ ਨੂੰ ਜੀ, ਆਜੋ ਜੀ ਕੈਪਟਨ ਸਾਹਿਬ। ਗੁਰਪ੍ਰੀਤ ਭਾਜੀ ਦਾ ਮਾਨ ਸਨਮਾਨ। ਆਓ ਜੀ, ਆਓ, ਕਰੋ ਇੱਕ ਸਨੈਪ ਜੀ। ਨਾਲ ਹੀ ਸਾਡੇ ਦਿਲਪ੍ਰੀਤ ਭਾਜੀ, ਦਿਲਪ੍ਰੀਤ ਭਾਜੀ ਆਓ ਜੀ। ਭਾਈ ਥੋੜਾ ਦਾਇਰਾ ਖੁੱਲ੍ਹਾ ਕਰ ਲਓ ਮਿੰਟੂ ਭਾਜੀ, ਥੋੜਾ ਦਾਇਰਾ ਖੁੱਲ੍ਹਾ ਕਰ ਲਓ, ਇੱਕ ਤਸਵੀਰ ਸੋਹਣੀ ਆਵੇ। ਗੁਰਪ੍ਰੀਤ ਭਾਜੀ ਦਾ ਮਾਨ ਸਨਮਾਨ, ਦਿਲਪ੍ਰੀਤ ਭਾਜੀ ਦਾ ਮਾਨ ਸਨਮਾਨ ਤੇ ਨਾਲ ਹੀ ਮੰਗਲ ਬਾਈ ਨੂੰ ਦੇ ਦਿਓ ਮਾਨ ਸਨਮਾਨ ਜੀ। ਮੰਗਲ ਭਾਜੀ ਕਿੱਥੇ ਆ ਜੀ? ਆਓ ਜੀ। ਆਸ਼ੂ ਪੰਡਤ ਜੀ, ਪੰਡਤ ਜੀ, ਪੰਡਤ ਜੀ ਆਓ ਜੀ। ਮੰਗਲ ਭਰਾ ਕਿੱਥੇ ਆ? ਮੰਗਲ ਜੀ। ਹਾਂ, ਆਸ਼ੂ ਪੰਡਤ ਜੀ ਆਓ ਜੀ। ਬਹੁਤ ਬਹੁਤ ਧੰਨਵਾਦ। ਬੜਾ ਚੋਟੀ ਦਾ ਮੈਚ ਆ। ਅਲੀ ਸਾਹਿਬ, ਖਿੱਚੋ ਕੰਮ ਨੂੰ।
ਲਓ ਸਾਹਮਣੇ ਸਾਡਾ ਕੀੜੀ ਫਗਾਨੇ ਵਾਲਾ ਕਬੱਡੀ ਪਾ ਰਿਹਾ ਤੇ ਪਤੜਾਂ ਵਾਲਾ ਸ਼ੀਤਾ ਆ, ਇਹ ਪਤੜਾਂ ਵਾਲਾ ਸ਼ੀਤਾ ਬਤੌਰ ਕਹਿੰਦੇ ਕੈਨੇਡਾ ਦੀ ਧਰਤੀ ਦੇ ਵਿੱਚ ਰਹਿੰਦਾ ਮੇਰੇ ਵੀਰੋ, ਤੇ ਕੋਸ਼ਿਸ਼ ਕਰਦਾ ਹੋਇਆ ਤੇ ਸਾਬਾ।
ਕਹਿੰਦੇ ਆਹ 1600 ਲਾਤਾ ਮੁੰਡੇ ਨੇ, ਪਰ ਇੱਧਰ ਨਸੀਬੋ ਕਹਿੰਦੇ ਪੱਬਾ ਭਾਰ, ਸਾਹਮਣੇ, ਸਾਹਮਣੇ, ਸਾਹਮਣੇ ਟੱਕਰ ਤੇ ਟੱਕਰ। ਆਹ ਕਹਿੰਦੇ ਖਿਡਾਰਨ ਐਵੇਂ ਕਹਿੰਦੇ ਮੀਨੂ, ਉਹ ਮੀਨੂ ਬੱਲੇ ਬੱਲੇ ਕਰਾ ਗਈ ਐ, ਜੱਫਾ ਲਾ ਕੇ ਪੁਆਇੰਟ ਤੇ ਵਾਧਾ ਕਰਦਾ ਮੇਰੇ ਮਿੱਤਰੋ। ਐਨਾ ਕਹਿੰਦੇ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਐ। ਅਗਲੀ ਕਬੱਡੀ ਕੌਣ ਪਾਵੇਗੀ, ਇਹ ਵੀ ਕਹਿੰਦੇ ਸ਼ੱਕ ਰਹਿਣੀ ਐ। ਅੱਜ ਕਹਿੰਦੇ ਮੇਲਾ ਆਓ ਕਹਿੰਦੇ ਪਿੰਡ ਬੱਸੀ ਦਾ ਐ, ਆਓ ਧੱਕਦਾ ਪੈਣੀ ਐ ਮੇਰੇ ਪੰਜਾਬੀ ਵੀਰੋ। ਐਨਾ ਕਹਿੰਦੇ ਲੜਕੀਆਂ ਦਾ ਮੈਚ ਖੇਡਿਆ ਜਾ ਰਿਹਾ ਐ। ਆਓ ਕਹਿੰਦੇ ਚੋਟੀ ਚੋਟੀ ਦੇ ਨਾਲ ਫਾਈਨਲ ਦੀਆਂ ਟੀਮਾਂ ਆ ਜਾਓ ਜੀ ਖੇਡ ਗਰਾਊਂਡ ਦੇ ਵਿੱਚ। ਬਾਬਾ ਫਗੂੜਾ ਜੀ ਕਬੱਡੀ ਕਲੱਬ ਪੱਤੜ ਕਲਾਂ ਤੇ ਨਾਲ ਆਜ਼ਾਦ ਕਬੱਡੀ ਕਲੱਬ ਸ਼ਕਰ।
ਟੂਰਨਾਮੈਂਟ ਦੇ ਸਾਰੇ ਪ੍ਰਬੰਧਕਾਂ ਨੂੰ ਆਓ।
ਲਓ, ਪਹਿਲੀ ਕਬੱਡੀ ਪੈ ਗਈ ਐ ਜੈਦਾ ਦੇ ਵੱਲੋਂ। ਐ ਕਹਿੰਦੇ ਬੱਸੀ ਵਾਲਿਓ, ਆ ਤੁਹਾਡੇ ਘਰ ਬੱਲੇ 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 ਬੱਲੇ। ਕਬੱਡੀ, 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 ਕਬੱਡੀ।
ਆਓ
ਪਹਿਲੀ ਦੇ, ਪਹਿਲੀ ਦੇ।
ਤਾੜੀਆਂ, ਤਾੜੀਆਂ ਵੱਜ ਗਈਆਂ, ਕਿਆ ਬਾਤ ਹੈ। ਪਹਿਲੀ ਰੇਡ ਕਿ ਲੱਡੂ ਵੰਡਦੀ ਕਚਹਿਰੀਓਂ ਆਵਾਂ ਜੇ ਪਹਿਲੀ ਪੇਸ਼ੀ ਯਾਰ ਛੁੱਟ ਜਾਏ। ਇਧਰਲੇ ਪਾਸੇ ਹੁਣ ਬੱਸੀ ਵਾਲਾ ਰੰਗੀਲਿਆ ਪਾ ਰਿਹਾ ਕਬੱਡੀ ਤੇ ਵੇਖਦੇ ਆ ਵੀ ਚਾਰ ਜਾਫੀ ਤੇ ਹੁੰਦੀ ਭਾਜੀ ਬਰਾਬਰ ਕਿ ਨਹੀਂ ਮੇਰੇ ਮਿੱਤਰੋ। ਉਧਰਲੇ ਪਾਸੇ ਵੀ ਮੈਨੂੰ ਲੱਗਦਾ ਵੀ ਜੱਫਾ ਲੱਗੂ, ਲੱਗੂ ਜੱਫਾ। ਤਾੜੀਆਂ ਉਧਰ ਵੀ ਮਾਰ ਦਿਓ ਜ਼ੋਰ ਦੇ ਨਾਲ ਜੈਦਾ ਵਾਲੇ। ਆਓ ਭਾਜੀ ਬਰਾਬਰ ਕਰ ਗਿਆ ਮੇਰੇ ਵੀਰੋ।
ਵਾਕਿਆ ਵਾਕਿਆ ਭਾਜੀ ਬਰਾਬਰ ਕਰ ਗਏ ਮੇਰੇ ਪੰਜਾਬੀ ਵੀਰੋ। ਆਹ ਕਹਿੰਦੇ ਹਿੰਦ ਪਾਕ ਨਾਲੋਂ ਘੱਟ ਨਹੀਂ ਮੈਚ। ਐਵੇਂ ਕਹਿੰਦੇ ਲੱਖੀ ਨਾਲ ਹਜ਼ਾਰੀ ਮੈਚ ਖੜਕਦਾ ਪਿਆ ਏ। ਲਓ ਜੈਦਾ ਵਾਲਾ ਕਹਿੰਦੇ ਤਿਆਰ ਬਰ ਤਿਆਰ ਹੈ। ਲੈ ਵੀ ਬੱਸੀ ਵਾਲਿਓ, ਇਹਨੇ ਤੁਹਾਡਾ ਢਾਇਆ, ਹੁਣ ਸਵਾਲ ਹੈ ਜੇ ਢਾਹ ਕੇ ਛਾਤੀ ਤੇ ਬਹਿ ਜਾਓ। ਓ ਬੱਲੇ ਬੱਲੇ ਬੱਲੇ, ਚਾਰ ਏ। ਇੱਧਰ, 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 ਟੱਕਰ ਤੇ ਟੱਕਰ, ਟੱਕਰ ਤੇ ਟੱਕਰ, ਟੱਕਰ ਤੇ ਟੱਕਰ। ਆਓ ਸਵਾਦ ਕਬੱਡੀ ਦਾ, ਆਓ ਸਵਾਦ। ਆਓ ਭੱਜ ਮਾਸੀ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰੋਕੋ ਮੈਚ। ਸੁੱਖੇ ਭਾਜੀ, ਬੇਨਤੀ ਹੈ ਤੁਹਾਨੂੰ ਹੱਥ ਜੋੜ ਕੇ, ਮੈਂ ਪਹਿਲਾਂ ਕਿਹਾ ਵੀ ਥੋੜ੍ਹਾ ਪਿੱਛੇ ਹੋ ਜਾਓ ਸਾਰੇ ਵੀਰ। ਦੇਖੋ ਕਿੰਨਾ ਵਧੀਆ ਮੈਚ ਹੈ, ਦਰਸ਼ਕ ਕਿੰਨੇ ਖੁਸ਼ ਹੈ ਸਾਰੇ ਹੀ, ਸਾਰੇ ਹੀ ਖੁਸ਼ ਹੈ ਮੇਰੇ ਭਰਾ। ਤੇ ਇਸ ਕਰਕੇ ਆਪਾਂ ਸਾਰਿਆਂ ਨੂੰ ਖੁਸ਼ੀ ਕਰਨ ਲਈ ਮੈਚ ਰੱਖਿਆ। ਇਹ ਮੈਚ ਦਾ ਇਹ ਮਤਲਬ ਨਹੀਂ ਜਿੱਤ ਹਾਰ ਦਾ, ਸਿਰਫ ਪਿਆਰ ਹੈ ਇਹਨਾਂ ਪਲੇਅਰਾਂ ਦੇ ਅੰਦਰ। ਤੇ ਆਪਾਂ ਪਿਆਰ ਨੂੰ ਬਰਕਰਾਰ ਰੱਖਣਾ। ਸਾਰੇ ਭਰਾ ਬਿਲਕੁਲ ਸਹਿਨਸ਼ੀਲਤਾ ਦੇ ਨਾਲ ਬਾਹਰ ਹੋ ਜਾਓ।